ਮੋਰਿੰਡਾ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਹੈ। ਇਹ ਡੀਐਸਪੀ ਤੇ ਐਸਐਚਓ ਮੋਰਿੰਡਾ ਚਮਕੌਰ ਸਾਹਿਬ, ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹਾਊਸ ਅਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੀ ਕੁ ਦੇਰ ਰੋਕੋਗੇ? ਜਿਹੜੀ ਕੱਖਾਂ ਦੇ ਵਿੱਚ ਅੱਗ ਹੈ, ਉਹ ਬਹੁਤੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਭੜਕਣਾ ਹੀ ਭੜਕਣਾ ਹੈ। ਤੇ ਮੁੱਖ ਮੰਤਰੀ ਜੀ, ਜਿਹੜਾ ਤੁਸੀਂ ਇਹ ਨਿਉਂਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ, ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ, ਉਹਨਾਂ ਦਾ ਜਾ ਰਿਹਾ ਹੈ, ਇਹ ਨਿਉਂਦੇ ਮਹਿੰਗੇ ਪੈਣੇ। ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ, ਇਹ ਗੱਲ ਸਮਝ ਲਓ। ਚੰਗਾ ਭਲਾ ਘੁੱਗ ਵਸਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ, ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਕੀਤੇ ਹੋਏ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ, ਸਾਬਕਾ ਮੰਤਰੀ, ਸਾਬਕਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਹੈ, ਉਸ ਨੂੰ ਹਾਊਸ ਅਰੈਸਟ ਕੀਤਾ ਜਾ ਸਕਦਾ ਹੈ, ਤਾਂ ਆਮ ਲੋਕਾਂ ਦੀ ਕਿਆ ਹਾਲਾਤ ਹੋਣਗੇ? ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂਹ ਧੂਹ ਕੇ ਚੌਂਕਾਂ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ। ਲੇਕਿਨ ਇਹ ਕੋਈ ਬੱਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਹੈ। ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ, ਅੱਜ ਵੀ ਆਪ ਮੁਹਾਰੇ ਆ ਰਹੇ। ਔਰ ਸਾਡੇ ਬੋਲ ਪੁਗਾ ਰਹੇ ਲੋਕ, ਔਰ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ, ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ। ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ, ਇਹ ਤੁਹਾਡੀਆਂ ਚੱਲਣੀਆਂ ਨਹੀਂ। ਜੇ ਮੁਗਲਾਂ ਦਾ ਰਾਜ ਨਹੀਂ ਰਿਹਾ, ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ, ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ, ਤਾਂ ਜਿਹੜੀ ਤੁਸੀਂ ਅੱਜ ਅਣ ਐਲਾਨੀ ਐਮਰਜੈਂਸੀ ਲਗਾਈ ਹੈ, ਇਹ ਵੀ ਨਹੀਂ ਰਹਿਣੀ। ਇਹਨਾਂ ਨੂੰ ਬੰਦ ਕਰ ਲਓ, ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ। ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਦ ਵੀ ਇਹਨਾਂ ਦਾ ਲੀਡਰ ਆਉਂਦਾ ਹੈ, ਉਹਨੂੰ ਪੁੱਛੋ ਕਿ ਆਹ ਜਿਹੜੀ ਹਾਊਸ ਅਰੈਸਟ ਕੀਤੀ ਹੋਈ ਹੈ, ਆਹ ਜਿਹੜੀ ਸੰਗਰੂਰ ਦੇ ਵਿੱਚ ਧਰਨਾ ਦੇਣ ਨਹੀਂ ਦੇ ਰਹੇ, ਉਸ ਤੁਸੀਂ ਕਿਉਂ ਕਰ ਰਹੇ ਹੋ? ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ। ਮੁੱਖ ਮੰਤਰੀ ਜੀ, ਸਾਨੂੰ ਤਾਂ ਘਰ 'ਚ ਰੋਕ ਲਿਆ, ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ, ਪਿੰਡਾਂ 'ਚ ਜਾ ਕੇ ਦੇਖੋ ਕੱਲੇ, ਫਿਰ ਤੁਹਾਨੂੰ ਪਤਾ ਲੱਗੇਗਾ। ਜੇ ਪਾਥੀਆਂ ਨਾ ਪਈਆਂ ਤਾਂ ਚਰਨਜੀਤ ਚੰਨੀ ਨਾ ਕਿਹੋ। ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾਂ ਚਰਨਜੀਤ ਚੰਨੀ ਨਾ ਕਿਹੋ। ਆਓ ਜਰਾ ਘਰ ਲੋਕਾਂ ਦੇ ਵਿੱਚ ਕੱਲੇ। ਮੈਂ ਕੱਲਾ ਨਿਕਲਦਾ, ਤੁਸੀਂ ਰੋਕਦੇ ਹੋ, ਆ ਪੁਲਿਸ ਲਗਾਤੀ ਹੈ, ਮੇਰਾ ਘਰ ਚਾਰੇ ਪਾਸੇ ਤੇ ਘੇਰ ਲਿਆ। ਖਰੜ ਤੇ ਆਇਆ ਤਾਂ ਚੌਂਕ ਘੇਰੇ ਹੋਏ ਸੀ, ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ। ਇਹ ਚੱਲਣਾ ਕੋਈ ਨਹੀਂ ਕੰਮ।
ਆਖਰ ਨੂੰ ਪਾਣੀ ਪੁਲਾਂ ਦੇ ਹੇਠਾਂ ਨੂੰ ਨਿਕਲਣਾ। ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ, ਉਸ ਤੋਂ ਉਲਟ ਤੁਹਾਨੂੰ ਡਲੇ ਮਾਰ ਕੇ ਭਜਾਣਗੇ।